ਕਿ ਜੇ ਸੱਚ ਦੱਸੋਗੇ ਕਿ ਬੰਬ ਚੱਲ ਰਹੇ ਆ, ਚੱਲੇ ਵੀ ਤਾਂ ਹੈ ਨਾ ਉਨੇ ਬੰਬ, ਉਹਦਾ ਤਾਂ ਡਿਟੇਲ ਹੈਗੀ ਨਾ। Punjab ਦੇ ਵਿੱਚ ਪਿਛਲੇ ਛੇ ਮਹੀਨਿਆਂ, ਚਾਰ ਮਹੀਨਿਆਂ 'ਚ ਉਨੇ ਬੰਬ ਚੱਲ ਚੁੱਕੇ। ਬੰਬ ਤਾਂ ਇੱਕ ਚੱਲਣਾ ਵੀ ਮਾੜਾ ਯਾਰ, ਅਸੀਂ ਤਾਂ ਬੰਬਾਂ ਪਰ ਬੈਠੇ। ਇਹਦਾ ਮਤਲਬ ਜੇ ਬਾਜਵੇ ਦੀ ਜ਼ਿੰਮੇਵਾਰੀ ਸੀ, ਤੁਹਾਨੂੰ ਕੁਰਸੀ ਕਾਹਦੇ ਵਾਸਤੇ ਦਿੱਤੀ ਓਏ?
ਹੂੰ
ਤੁਹਾਨੂੰ ਅਸੀਂ ਰਗੜ ਕੇ ਫੋੜੇ ਪਰ ਲਾਣਾ। ਔਰ ਤੁਹਾਡੇ ਪਾਸ ਇੰਟੈਲੀਜੈਂਸ ਹੈ, ਤੁਹਾਡੇ ਪਾਸ ਹਰ ਤਰ੍ਹਾਂ ਦੀ ਏਜੰਸੀ ਹੈ, ਤੁਹਾਡੇ ਪਾਸ ਸਰਕਾਰ ਹੈ, ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਮੰਤਰੀ ਹੋ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਹਰ ਤਰ੍ਹਾਂ ਦੀ।
ਹੂੰ
ਕਦੇ ਮੇਰੇ ਪਰ ਪਰਚੇ ਦਾ ਰੌਲਾ ਪਾ ਕੇ, ਕਦੇ ਬਾਜਵੇ ਪਰ ਰੌਲਾ ਪਾ ਕੇ, ਕਦੇ ਕਿਸੇ ਪਰ, ਅੱਜ ਤੱਕ ਇਹੀ ਚੱਲ ਆ ਰਿਹਾ। ਤਿੰਨ ਤਿੰਨ ਸਾਲ ਦਾ ਕੁਝ ਕਰਿਆ ਤਾਂ ਹੈ ਨਹੀਂ Punjab ਦਾ। ਤੁਸੀਂ ਮੈਨੂੰ ਦੱਸੋ, ਕਦੇ ਰੋਡ ਰੋਲਰ ਦੇਖਿਆ Punjab 'ਚ ਘੁੰਮਦਾ ਪਿਛਲੇ ਤਿੰਨ ਸਾਲਾਂ 'ਚ? ਉਹ ਲੁੱਕ ਵਾਲੇ ਕਿੱਥੇ ਚਲੇ ਗਏ ਯਾਰ? ਇਹ ਮਨੀਸ਼ ਸਿਸੋਦੀਆ ਜਿੰਨੇ ਵੀ ਹੈਗੇ, ਇਹ ਸਾਰਿਆਂ ਨੇਤਾਂ ਦੀਆਂ ਖੱਡਾਂ ਵੰਡੀਆਂ ਵੀਆਂ, ਸਾਰਿਆਂ ਨੇ ਮਿਨਿਸਟਰੀਆਂ ਵੰਡੀਆਂ ਵੀਆਂ, ਚਾਰ ਚਾਰ ਮਿਨਿਸਟਰੀਆਂ ਤਾਂ ਇਹ ਲਈ ਬੈਠੇ ਆ। ਸਾਡੇ ਵਾਲੇ ਘੁੱਗੂਆਂ ਨੂੰ ਤਾਂ ਕੁਝ ਪਤਾ ਹੀ ਨਹੀਂ ਹੈ।
ਇਸ ਵਕਤ ਚਰਨਜੀਤ ਸਿੰਘ ਚੰਨੀ ਮੌਜੂਦ ਨੇ। ਚੰਨੀ ਸਾਹਿਬ, ਨੈਰੇਟਿਵ ਕੀ ਸਿਰਜਿਆ ਜਾ ਰਿਹਾ ਹੈ? ਕੱਲ ਸਟੇਟ ਦੇ ਖਿਲਾਫ ਜਿਹੜੀ ਹੈ ਕਿ ਤੁਹਾਡਾ ਰੋਸ ਪ੍ਰਦਰਸ਼ਨ, ਅੱਜ ਸੈਂਟਰ ਦੇ ਖਿਲਾਫ, ਕਿਵੇਂ ਵੇਖਦੇ ਪਏ ਹੋ? ਮਾਹੌਲ ਕਿੱਧਰ ਨੂੰ ਜਾ ਰਿਹਾ?
ਮਾਹੌਲ ਨੂੰ ਵਿਗਾੜ ਰਹੀ ਹੈ aam aadmi party ਤੇ ਬੀਜੇਪੀ, ਇਹ ਰਲ ਕੇ ਮਾਹੌਲ ਵਿਗਾੜ ਰਹੇ ਹੈ।
ਠੀਕ ਹੈ,
ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਮੁੱਖ ਮੰਤਰੀ ਕਹਿੰਦਾ ਕਿ ਪਾਕਿਸਤਾਨ ਕੰਨੀ ਤੇ ਬੰਬ ਆ ਰਹੇ ਹੈ, ਇੱਕ ਵਾਰ ਚੈੱਕ ਤਾਂ ਕਰਾ ਲਵੇ, ਕਿਤੇ ਦਿੱਲੀ ਕੰਨੀ ਤੇ ਤਾਂ ਨਹੀਂ ਆ ਰਹੇ।
ਹੂੰ
Punjab ਨੂੰ ਹਾਲਾਤ ਖਰਾਬ ਕੀਤੇ ਜਾ ਰਹੇ ਹੈ। ਚੌਥੇ ਦਿਨ ਬੰਬ ਫਟ ਜਾਂਦਾ, ਗੋਲੀਆਂ ਚੱਲ ਰਹੀਆਂ, ਇੰਸਪੈਕਟਰਾਂ ਨੂੰ ਮਾਰਿਆ ਜਾਂ ਮਾਰਤਾ ਇੱਕ ਨੂੰ, ਤੇ ਆਮ ਆਦਮੀ ਦੀ ਜ਼ਿੰਦਗੀ ਦਾ ਕੋਈ ਹਾਲਾਤ ਨਹੀਂ ਇੱਥੇ। ਅਖਬਾਰ ਅੱਜ ਤੱਕ ਚੱਲਦਾ ਆ ਰਿਹਾ ਤੇ ਮੋਦੀ ਉਹਨਾਂ ਦੇ ਖਿਲਾਫ ਬੋਲਦਾ, ਉਹਦੇ ਵਿੱਚ ਉਲਝਾਇਆ ਜਾ ਰਿਹਾ ਇਹਨਾਂ ਨੂੰ।
ਠੀਕ ਹੈ, ਹੂੰ
ਇਹਨਾਂ ਨੂੰ ਇਹਨਾਂ ਪਰ ਕੋਈ ਕਰਪਸ਼ਨ ਦੇ ਜਾਂ ਇਹਨਾਂ ਪਰ ਜਾਤੀ ਕੋਈ ਦਾਗ ਨਹੀਂ ਹੈ। ਸੋਨੀਆ ਗਾਂਧੀ ਉਰੀ ਵੀ ਟਰਸਟੀ ਹੈ, ਮਾਲਕ ਨਹੀਂ ਹੈ।
ਹੂੰ
ਇਹਨਾਂ ਨੇ ਸਾਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਨੂੰ ਆਪਣੇ ਆਪ 'ਚ ਕਰਪਟ ਘੋਸ਼ਿਤ ਕਰ ਰਹੇ, ਜਦ ਕਿ ਇੱਕ ਅਖਬਾਰ ਦਾ ਝਗੜਾ ਹੈ, ਉਹਦੇ ਵਿੱਚ ਈਡੀ ਉਹਨਾਂ ਨੂੰ ਹੈਰਾਨ ਕਰ ਰਹੀ ਹੈ।
ਹੂੰ
ਉਹਨਾਂ ਦੇ ਖਿਲਾਫ ਅੱਜ ਤੱਕ ਕੁਝ ਨਹੀਂ ਮਿਲਿਆ। ਪੂਰੀ ਕਾਂਗਰਸ ਪਾਰਟੀ ਗਲੀ ਗਲੀ ਦੇ ਵਿੱਚ ਪ੍ਰਦਰਸ਼ਨ ਕਰਕੇ ਮੋਦੀ ਦਾ ਚਿਹਰਾ ਜਿਹੜਾ ਬੇਨਕਾਬ ਕਰੇਗੀ।
ਸੈਂਟਰ ਤੇ ਤੁਸੀਂ ਗੱਲ ਕੀਤੀ, ਨਾਲ ਸਟੇਟ ਨੂੰ ਵੀ ਘੇਰਿਆ, ਪਰ ਨਾਲ ਜਿਹੜਾ ਸਟੇਟ ਦੀ ਓਵਰਆਲ ਲੀਡਰਸ਼ਿਪ ਹੈ, ਉਹ ਸਿੱਧੇ ਤੌਰ ਤੇ ਕਹਿੰਦੀ Punjab ਦਾ ਜਿਹੜਾ ਹੈ ਕਿ ਮਾਹੌਲ ਐਲਓਪੀ ਸਾਹਿਬ ਖਰਾਬ ਕਰਦੇ ਪਏ ਨੇ। ਕੱਲ ਵੀ ਉੱਥੇ ਧਰਨੇ ਪ੍ਰਦਰਸ਼ਨ ਹੋਏ ਨੇ। ਓਵਰਆਲ ਮੈਂ ਇਸ ਗੱਲ ਤੇ ਸਮਝ ਜਾਂਦਾ, ਹਾਲਾਂਕਿ ਅੱਜ ਹਾਈ ਕੋਰਟ ਨੇ ਜਿਹੜੀ ਹੈ ਕਿ ਰੋਕ ਵੀ ਲਾਈ ਹੈ ਗ੍ਰਿਫਤਾਰੀ ਦੇ ਉੱਤੇ। ਓਵਰਆਲ ਜਿਹੜਾ ਹੈ ਕਿ ਪਿਕਚਰ ਬਣਦੀ ਕੀ ਪਈ?
ਪਿਕਚਰ Punjab ਦੀ ਮਾਹੌਲ ਨੂੰ ਖਰਾਬ ਕਰਨ ਦੀ ਬਣ ਰਹੀ ਹੈ।
ਆਪ ਤਾਂ ਕਹਿੰਦੇ ਵੀ ਕਾਂਗਰਸ ਕਰਦੀ ਪਈ ਹੈ ਮਾਹੌਲ ਖਰਾਬ,
Punjab ਕਾਂਗਰਸ ਕਿਸ ਤਰ੍ਹਾਂ ਕਰ ਰਹੀ ਹੈ ਯਾਰ?
ਇਦਾਂ ਦੇ ਬਿਆਨ ਦੇ ਕੇ।
ਮੈਂ ਇਹ ਕਹਿ ਰਿਹਾ ਕਿ ਬਿਆਨਾਂ ਨਾਲ ਥੋੜਾ ਮਾਹੌਲ, ਕਿ ਜੇ ਸੱਚ ਦੱਸੋਗੇ ਕਿ ਬੰਬ ਚੱਲ ਰਹੇ ਆ, ਚੱਲੇ ਵੀ ਤਾਂ ਹੈ ਨਾ ਉਨੇ ਬੰਬ, ਉਹਦਾ ਤਾਂ ਡਿਟੇਲ ਹੈਗੀ ਨਾ। Punjab ਦੇ ਵਿੱਚ ਪਿਛਲੇ ਛੇ ਮਹੀਨਿਆਂ, ਚਾਰ ਮਹੀਨਿਆਂ 'ਚ ਉਨੇ ਬੰਬ ਚੱਲ ਚੁੱਕੇ। ਬੰਬ ਤਾਂ ਇੱਕ ਚੱਲਣਾ ਵੀ ਮਾੜਾ ਯਾਰ, ਅਸੀਂ ਤਾਂ ਬੰਬਾਂ ਪਰ ਬੈਠੇ। ਇਹਦਾ ਮਤਲਬ
ਤੇ ਅਮਨ ਅਰੋੜਾ ਵੀ ਇਹੀ ਕਹਿੰਦੇ ਨੇ ਕਿ ਬੱਤੀ ਦੀ ਜਿਹੜੀ ਗੱਲ ਕਰਦੇ ਨੇ ਕਿ ਠੀਕ ਹੈ, ਅਸੀਂ ਛੱਡ ਦਿੰਨੇ ਆ, ਮੁੱਖ ਮੰਤਰੀ ਸਾਹਿਬ ਦੇ ਨਾਲ ਗੱਲ ਵੀ ਕਰ ਲੈਂਦੇ, ਕੁਛ ਨਾ ਹੋਇਆ, ਪਰ ਜਿਹੜਾ ਅਗਲਾ ਬੰਬ ਚੱਲੇਗਾ ਜ਼ਿੰਮੇਵਾਰੀ ਬਾਜਵਾ ਸਾਹਿਬ ਦੀ ਹੋਏਗੀ।
ਨਹੀਂ। ਐਂ ਦੱਸੋ, ਜੇ ਬਾਜਵੇ ਦੀ ਜ਼ਿੰਮੇਵਾਰੀ ਸੀ, ਤੁਹਾਨੂੰ ਕੁਰਸੀ ਕਾਹਦੇ ਵਾਸਤੇ ਦਿੱਤੀ ਓਏ?
ਹੂੰ
ਤੁਹਾਨੂੰ ਅਸੀਂ ਰਗੜ ਕੇ ਫੋੜੇ ਪਰ ਲਾਣਾ। ਔਰ ਤੁਹਾਡੇ ਪਾਸ ਇੰਟੈਲੀਜੈਂਸ ਹੈ, ਤੁਹਾਡੇ ਪਾਸ ਹਰ ਤਰ੍ਹਾਂ ਦੀ ਏਜੰਸੀ ਹੈ, ਤੁਹਾਡੇ ਪਾਸ ਸਰਕਾਰ ਹੈ, ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਮੰਤਰੀ ਹੋ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਹਰ ਤਰ੍ਹਾਂ ਦੀ।
ਹੂੰ
ਤੁਸੀਂ ਕਿਉਂ ਨਹੀਂ ਦੇਖਦੇ Punjab ਦੇ ਮਾਹੌਲ ਕਿਸ ਤਰ੍ਹਾਂ ਖਰਾਬ ਹੋ ਰਹੇ? ਨਸ਼ਾ ਕਿੰਨਾ ਵਿਕ ਰਿਹਾ ਅੱਜ।
ਉਹ ਤਾਂ ਕਹਿੰਦੇ ਹਾਲਾਤ ਬਦਲ ਗਏ ਨੇ, ਲੋਕੀ ਫੋਨ ਕਰ ਕਰ ਕਹਿੰਦੇ ਬਦਲਾਵ ਆ ਗਿਆ, ਬਹੁਤ ਵਧੀਆ ਕੰਮ ਕਰ ਰਹੀ ਸਰਕਾਰ।
ਇਹ ਬਦਲਾਵ ਤਾਂ ਤਿੰਨ ਸਾਲ ਪਹਿਲਾਂ ਵੀ ਆਇਆ ਸੀ। ਤਿੰਨ ਸਾਲ ਪਹਿਲਾਂ ਕਿੱਥੇ ਗਏ ਇਹ? ਸੁੱਤੇ ਪਏ ਸੀ। ਤਿੰਨ ਸਾਲ ਪਹਿਲਾਂ ਪੂਰਾ ਇਹਨਾਂ ਨੇ ਇਹਨਾਂ ਨੇ ਆਪਣੇ ਬੰਦਿਆਂ ਨੂੰ ਰਜਾਇਆ ਨਸ਼ੇ ਵੇਚ-ਵੇਚ ਕੇ, ਰੇਤਾ ਵੇਚ-ਵੇਚ ਕੇ, ਕਰਪਸ਼ਨ ਕਰ ਕਰਕੇ। ਹੁਣ ਅੱਗੇ ਵੋਟਾਂ ਆਉਂਦੀਆਂ ਦੇਖ ਕੇ ਡਰਾਮੇਬਾਜ਼ੀ ਕਰ ਰਹੇ। ਆਹ ਸਕੂਲ ਆਹ ਸਕੂਲ ਹੈ ਜਿਹੜੇ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਸਕੂਲ ਉੱਨੀ ਸੌ ਪਚਵੰਜਾ ਤੋਂ ਪਹਿਲਾਂ ਦੇ ਬਣੇ ਹੋਏ ਹੈ।
ਹੂੰ
ਉਸ ਤੋਂ ਬਾਅਦ ਕਾਂਗਰਸ ਨੇ ਸਾਰੇ ਸਕੂਲ ਬਣਾਏ ਆ ਜਾਂ ਅਕਾਲੀਆਂ ਨੇ ਬਣਾਏ।
ਹੂੰ
ਇਹਨਾਂ ਦਾ ਕਿਹੜਾ ਸਕੂਲ ਬਣਾਇਆ ਵਾ? ਉਹੀ ਕੰਧਾਂ ਨੂੰ ਵਿੱਚ ਤੇ ਥੋੜਾ ਜਿਹੀ ਜਗ੍ਹਾ ਕੱਢਦੇ, ਚੱਕ ਕੇ ਨੀਂਹ ਪੱਥਰ ਲਾ ਕੇ ਫੋਟੋ ਤਰਾਏ ਹੁੰਦੇ ਆ। ਇਹ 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 ਅਸਲ ਦੇ ਵਿੱਚ ਕਿਆ, ਇਹਨਾਂ ਦੀ ਜਿਹੜੀ ਆਹ ਸਿੱਖਿਆ ਨੀਤੀ ਐਕਸਪੋਜ਼ ਹੋ ਗਈ, ਉਹਨੂੰ ਦਬਾਉਣ ਵਾਸਤੇ ਆ ਨਵੇਂ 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 ਕਲੇਸ਼ ਸ਼ੁਰੂ ਕਰਤੇ ਹੈ।
ਬਾਜਵਾ ਸਾਹਿਬ ਵਾਲਾ ਤੁਹਾਨੂੰ ਲੱਗਦਾ ਇਹ ਕੰਮ ਤਾਂ ਹੋਇਆ?
ਇਹ ਪਾਰਟੀ ਸਿਰਫ ਸ਼ੋਸ਼ੇਬਾਜ਼ੀ ਵਾਲੀ ਪਾਰਟੀ ਹੈ, ਝੂਠ ਬੋਲਣ ਵਾਲੀ ਪਾਰਟੀ ਹੈ। ਇਹਨਾਂ ਦਾ ਕੋਈ ਏਜੰਡਾ ਨਹੀਂ, ਇਹਨਾਂ ਦੀ ਕੋਈ ਆਈਡੀਓਲੋਜੀ ਨਹੀਂ, ਇਹਨਾਂ ਦਾ ਕੋਈ ਸੋਚ ਨਹੀਂ ਹੈ। ਇਹ ਜਿਹੜਾ ਮੌਕਾ ਜੇ ਜਿਹਾ ਜਿਹਾ ਆਉਂਦਾ, ਉਹੋ ਜਿਹੇ ਚਾਰ ਦਿਨ ਕਢਾ ਦਿੰਦੇ ਆ। ਕਦੇ ਮੇਰੇ ਪਰ ਪਰਚੇ ਦਾ ਰੌਲਾ ਪਾ ਕੇ, ਕਦੇ ਬਾਜਵੇ ਪਰ ਰੌਲਾ ਪਾ ਕੇ, ਕਦੇ ਕਿਸੇ ਪਰ। ਅੱਜ ਤੱਕ ਇਹੀ ਚੱਲ ਆ ਰਿਹਾ। ਤਿੰਨ ਤਿੰਨ ਸਾਲ ਦਾ ਕੁਝ ਕਰਿਆ ਤਾਂ ਹੈ ਨਹੀਂ Punjab ਦਾ। ਤੁਸੀਂ ਮੈਨੂੰ ਦੱਸੋ, ਕਦੇ ਰੋਡ ਰੋਲਰ ਦੇਖਿਆ Punjab 'ਚ ਘੁੰਮਦਾ ਪਿਛਲੇ ਤਿੰਨ ਸਾਲਾਂ 'ਚ? ਉਹ ਲੁੱਕ ਵਾਲੇ ਕਿੱਥੇ ਚਲੇ ਗਏ ਯਾਰ? ਪੈਸੇ ਨਹੀਂ ਲਾ ਰਹੇ Punjab ਦੇ ਵਿੱਚ ਇੱਕ ਹੈ।
ਪੀਲਾ ਪੰਜਾ ਜ਼ਰੂਰ ਦਿਸਿਆ, ਪਰ ਪੀਲਾ ਪੰਜਾ ਦਿਸਿਆ, ਸਰਕਾਰ ਨੇ ਦਿਖਾਇਆ ਉਹ।
ਉਹ ਯਾਰ ਮੈਂ ਕਹਿੰਦਾ ਜਿੰਨਾ Punjab ਨੂੰ ਇਹ ਲੁੱਟ ਕੇ ਲਿਜਾ ਰਹੇ ਹੈ। ਮੈਂ ਪਹਿਲਾਂ ਕਿਹਾ ਸੀ ਇਹ ਕਾਲੇ ਅੰਗਰੇਜ਼ ਆ ਗਏ ਆ, Punjab ਨੂੰ ਲੁੱਟ ਕੇ ਲਿਜਾਣਗੇ। ਆ ਹੁਣ ਮਨੀਸ਼ ਸਿਸੋਦੀਆ ਤੇ ਲੈ ਕੇ ਪਤਾ ਨਹੀਂ ਕਿੰਨੇ ਇੱਥੇ ਉਤਰੇ ਵੇ ਐ, ਰੋਜ਼ ਬਾਂ ਬਾਂ ਕਰਦੇ ਫਿਰਦੇ ਆ Punjab ਦੇ ਵਿੱਚ, ਲੁੱਟਦੇ ਫਿਰਦੇ ਆ। ਸ਼ਰਾਬ ਨੀਤੀ ਇਹਨਾਂ ਦੀ, ਰੇਤਾ ਇਹਨਾਂ ਦਾ, ਬਜਰੀ ਇਹਨਾਂ ਦੀ, ਸਾਰਾ ਕੁਛ ਇਹਨਾਂ ਨੇ ਸੰਭਾਲ ਲਿਆ। ਮੈਂ ਤਾਂ ਕਹਿੰਦਾ ਇੰਨੇ ਪੈਸੇ ਲਿਜਾਣੇ ਕਿੱਥੇ ਐ? ਕਹਿੰਦੇ ਸੀ ਪੰਜਾਹ ਹਜ਼ਾਰ ਕਰੋੜ ਰੁਪਈਆ ਰੇਤੇ ਦਾ ਦੇਵਾਂਗੇ Punjab ਨੂੰ ਸਾਲ ਦਾ, ਤੇ ਪੰਜਾਹ ਰੁਪਈਏ ਵੀ ਨਹੀਂ ਦਿੱਤੇ ਮਾਂ ਦੇ ਪੁੱਤਾਂ ਨੇ।
ਹੂੰ ਹੂੰ
ਪਾਲਿਸੀ ਵੀ ਨਹੀਂ ਲੈ ਕੇ ਆਏ ਤਿੰਨ ਸਾਲ ਦੇ ਵਿੱਚ, ਸਾਢੇ ਤਿੰਨ ਸਾਲ ਹੋ ਗਏ, ਅੱਜ ਤੱਕ ਰੇਤੇ ਦੀ ਕੋਈ ਪਾਲਿਸੀ ਨਹੀਂ ਹੈ। ਰੇਤਾ ਮਿਲ ਰਿਹਾ ਹੈ ਲੇਕਿਨ ਸਰਕਾਰ ਵੇਚ ਨਹੀਂ ਰਹੀ।
ਹੂੰ
ਪਤਾ ਕਰੋ ਕਿੱਥੇ ਤੇ ਆ ਰਿਹਾ ਫਿਰ। ਉਹ ਆ ਰਿਹਾ ਸਾਰਾ ਇਹਨਾਂ ਦੇ ਗੁੰਡਾ ਰਾਜ ਤੋਂ। ਇਹ ਮਨੀਸ਼ ਸਿਸੋਦੀਆ ਜਿੰਨੇ ਵੀ ਹੈਗੇ, ਇਹ ਸਾਰਿਆਂ ਨੇਤਾਂ ਦੀਆਂ ਖੱਡਾਂ ਵੰਡੀਆਂ ਵੀਆਂ, ਸਾਰਿਆਂ ਨੇ ਮਿਨਿਸਟਰੀਆਂ ਵੰਡੀਆਂ ਵੀਆਂ, ਚਾਰ ਚਾਰ ਮਿਨਿਸਟਰੀਆਂ ਤਾਂ ਇਹ ਲਈ ਬੈਠੇ ਆ। ਸਾਡੇ ਵਾਲੇ ਘੁੱਗੂਆਂ ਨੂੰ ਤਾਂ ਕੁਝ ਪਤਾ ਹੀ ਨਹੀਂ ਹੈ, ਉਹ ਤਾਂ ਥੱਥੇ ਹੈਗੇ ਆ, ਥੱਥੇ ਹੀ ਰਹਿ ਜਾਣਾ ਇਹਨਾਂ ਨੇ।
ਠੀਕ ਠੀਕ। ਮੇਰਾ ਅਖੀਰਲਾ ਸਵਾਲ ਹੈ, ਲੁਧਿਆਣੇ ਇਲੈਕਸ਼ਨ ਆਸ਼ੂ ਹਰੀ ਮੈਦਾਨ ਦੇ ਵਿੱਚ ਲਗਾਤਾਰ ਇਹ ਗੱਲ ਆਖੀ ਜਾ ਰਹੀ ਕਾਂਗਰਸ ਆਪਸ 'ਚ ਲੜੀ ਮਰੀ ਜਾਂਦੀ, ਕੁਛ ਨਹੀਂ ਹੈ। ਅੜਤਾਲੀ ਘੰਟੇ ਦੀ ਤਸਵੀਰ ਜ਼ਰੂਰ ਕਾਂਗਰਸ ਇਕਜੁੱਟ ਹੋਈ ਹੈ, ਸੁਨੇਹਾ ਕੀ ਦੇ ਰਹੇ ਹੋ?
ਯਾਰ ਲੁਧਿਆਣੇ ਦੇ ਲੋਕਾਂ ਨੇ ਵੋਟਾਂ ਪਾਉਣੀਆਂ। ਲੁਧਿਆਣੇ ਦੇ ਲੋਕਾਂ ਨੇ ਸਮਝ ਲਿਆ ਕਿ ਸਾਤੋਂ ਗਲਤੀ ਹੋ ਗਈ ਆਪਣਾ ਗਰੀਬ ਗਊ ਮਾਰ ਕੇ।
ਐਸੀ ਦੁਬਾਰੇ ਆਸ਼ੂ ਨੂੰ ਲੈ ਕੇ ਆਉਣਾ, ਤੇ ਜਿਹਦੇ ਨਾਲ ਲੋਕ ਹੈ ਉਹ ਉਹ ਉਹਦੇ ਨਾਲ ਲੋਕ ਹੈ, ਫਿਰ ਵੋਟਾਂ ਹੀ ਚਾਹੀਦੀਆਂ।
ਸੀਚੇਵਾਲ ਸਾਹਿਬ ਦਾ ਲੱਗਦਾ ਇੰਪੈਕਟ ਪਏਗਾ ਉੱਥੇ?
ਹਾਂਜੀ,
ਸੀਚੇਵਾਲ ਸਾਹਿਬ ਦਾ ਲੱਗਦਾ ਇੰਪੈਕਟ ਪਏਗਾ ਉੱਥੇ?
ਸੀਚੇਵਾਲ ਸੀਚੇਵਾਲ ਦੀ ਕਿਹੜੀ ਗੱਲ ਹੈ ਯਾਰ? ਉਹ।
ਉਹ ਵੀ ਕੰਮ ਕਰਦੇ ਪਏ ਨਾ ਉੱਥੇ। ਗੱਲਬਾਤ ਤੁਸੀਂ ਸੁਣੀ ਹੈ, ਚਰਨ ਸਿੰਘ ਚੰਨੀ ਹੋਰਾਂ ਨੇ ਜਿਹੜਾ ਕਿ Punjab ਸਰਕਾਰ ਨੂੰ ਵੀ ਘੇਰਿਆ, ਜੋ ਇਸ ਵਕਤ ਮੌਜੂਦਾ ਸਮੇਂ ਦੇ ਵਿੱਚ ਐਲਓਪੀ ਚਾਹੇ ਬਾਜਵਾ ਸਾਹਿਬ ਹੋਣ, ਚਾਹੇ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਦੇ ਉੱਤੇ ਜਿਸ ਤਰੀਕੇ ਦੇ ਨਾਲ ਈਡੀ ਨੇ ਜਿਹੜੀ ਹੈ ਕਿ ਉਹ ਚਾਰਜ ਸ਼ੀਟ ਫਾਈਲ ਕੀਤੀ, ਤਮਾਮ ਮੁੱਦਿਆਂ ਤੇ ਗੱਲ ਕੀਤੀ ਹੈ ਤੇ ਖਾਸ ਤੌਰ ਤੇ ਗੱਲ ਆਖੀ ਹੈ ਕਿ ਜੋ Punjab ਦਾ ਅੱਜ ਹਾਲਾਤ ਨੇ, ਜੋ Punjab ਦੇ ਵਿੱਚ ਸਥਿਤੀ ਬਣੀ ਹੋਈ ਹੈ, ਉਹ ਬੇਹੱਦ ਜਿਹੜੀ ਹੈ ਚਿੰਤਾਜਨਕ ਹੈ। ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਭਮੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।